ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆ ਜਾਓ, ਆ ਜਾਓ। ਹਾਂਜੀ, ਹਾਂਜੀ, ਘਰੇ ਹੀ ਆ, ਘਰੇ ਹੀ ਆ। ਆ ਜਾਓ, ਠੀਕ ਹੈ, ਵੇਟ ਕਰਦੇ ਤੁਹਾਡੀ। ਹਾਂਜੀ, ਆ ਜਾਓ, ਠੀਕ ਹੋ।
ਬੜੀ ਖੁਸ਼ ਆ, ਕੌਣ ਆ ਰਿਹਾ?
ਉਹ ਤੁਹਾਡੀ ਭੈਣ ਆ ਰਹੀ ਹੈ ਬੜੀ ਦੇਰ ਬਾਅਦ।
ਅੱਛਾ।
ਹਾਂ, ਮੈਂ ਕਿਹਾ ਚਲੋ ਟਾਈਮ ਨਾਲ ਆ ਜਾਵੇ ਵਿਚਾਰੀ, ਭਰਾ ਨੂੰ ਮਿਲ ਲਵੇ। ਬੜੀ ਦੇਰ ਹੋ ਗਈ, ਵਿਚਾਰੀ ਆਈ ਨਹੀਂ।
ਬੜੇ ਚਿਰਾਂ ਬਾਅਦ ਆਉਣ ਲੱਗੀ ਨਾ।
ਇੱਕ ਪੇਕੇ ਹੀ ਹੁੰਦੇ ਧੀਆਂ ਦੇ। ਜ਼ਰੂਰੀ ਨਹੀਂ ਮਾਵਾਂ ਨਾਲ ਹੀ ਪੇਕੇ ਹੁੰਦੇ ਨੇ, ਭਰਾਵਾਂ ਭਰਜਾਈਆਂ ਨਾਲ ਵੀ ਪੇਕੇ ਹੁੰਦੇ ਨੇ।
ਇਹ ਤਾਂ ਹੈ।
ਮੈਂ ਕਿਹਾ ਚੱਲ ਮਿਲ ਲੂਗੀ ਵਿਚਾਰੀ, ਬੜੀ ਦੇਰ ਹੋ ਗਈ ਆਈ ਨਹੀਂ। ਇੱਕ ਗੱਲ ਕਵਾਂ? ਕਈ ਘਰਾਂ ਵਿੱਚ ਭਰਜਾਈਆਂ ਵੱਲੋਂ ਆਪਣੀ ਨਨਾਣਾਂ ਨਾਲ ਚੰਗਾ ਸਲੂਕ ਨਹੀਂ ਕੀਤਾ ਜਾਂਦਾ।
ਇਹ ਤਾਂ ਹੈ।
ਉਹਨਾਂ ਵੱਲੋਂ ਬਹੁਤ ਬਹੁਤ ਹੀ ਬੱਚੇ, ਧੀਆਂ ਨੂੰ ਬਹੁਤ ਨੀਵਾਂ ਦਿਖਾਇਆ ਜਾਂਦਾ ਹੈ ਨਾ। ਭਰਾਵਾਂ ਨਾਲ ਮਿਲਣ ਨਹੀਂ ਦਿੱਤਾ ਜਾਂਦਾ, ਬਹੁਤ ਬੁਰਾ ਸਲੂਕ ਕੀਤਾ ਜਾਂਦਾ ਹੈ। ਪਰ ਏਦਾਂ ਦਾ ਕਰਨਾ ਨਹੀਂ ਚਾਹੀਦਾ।
ਬਿਲਕੁਲ।
ਕਿਉਂਕਿ ਜੇ ਮਾਂ ਪਿਓ ਹੈ ਨਹੀਂ ਤੇ ਇਹ ਨਹੀਂ ਮਤਲਬ ਕਿ ਕੁੜੀ ਦੇ ਪੇਕੇ ਮੁੱਕ ਗਏ। ਅਸੀਂ ਭਰਾ ਭਰਜਾਈ ਵੀ ਉਹਨਾਂ ਦੇ ਪੇਕੇ ਆ, ਮਾਵਾਂ ਆ, ਪਿਓ ਬਣ ਜਾਂਦੇ ਆ ਆਪਾਂ, ਭਰਾ ਪਿਓ ਹੁੰਦੇ ਆ।
ਇਹ ਤਾਂ ਹੈ।
ਪਰ ਉਹਨਾਂ ਨਾਲ ਏਦਾਂ ਦਾ ਸਲੂਕ ਨਹੀਂ ਕਰਨਾ ਚਾਹੀਦਾ।
ਕਿੱਦਾਂ ਦਾ ਸਲੂਕ?
ਦੱਸਾਂ ਮੈਂ ਤੁਹਾਨੂੰ ਕਿੱਦਾਂ ਦਾ?
ਕਿੱਦਾਂ ਦਾ?
ਦੱਸਦੀ ਹਾਂ। ਆ ਜਾਓ ਦੀਦੀ, ਬਹਿ ਜਾਓ। ਵੀ ਠੀਕ ਹੋ? ਹੋਰ ਠੰਡਾ ਲੈ ਕੇ ਆਓ ਇਹਨਾਂ, ਤੁਹਾਡੀ ਭੈਣ ਆ ਰਹੀ ਏ, ਉਹਦੀ ਵਿਚਾਰੀ ਦੀ ਸੇਵਾ ਪਾਣੀ ਕਰੀਏ। ਇੰਨੀ ਦੇਰ ਬਾਅਦ ਤੇ ਤੁਹਾਨੂੰ ਕਿਤੇ ਮਿਲਣ ਆ ਰਹੀ ਏ, ਮਸੀਂ ਤੇ ਉਹਨੂੰ ਟਾਈਮ ਨਿਕਲਿਆ ਵਿਚਾਰੀ ਨੂੰ। ਮੈਂ ਕੀ ਦੱਸਾਂ, ਮੇਰਾ ਤੇ ਇੰਨਾ ਬੁਰਾ ਹਾਲ ਹੋ ਗਿਆ। ਮੈਂ ਤੇ ਕੁਰਕੁਰੇ, ਚਿਪਸ, ਠੰਡਾ ਸਭ ਕੁਝ ਮੰਗਵਾਇਆ, ਪਨੀਰ ਮੰਗਵਾ ਕੇ ਰੱਖਿਆ ਫਰਿੱਜ 'ਚ, ਸਬਜ਼ੀਆਂ ਲਿਆਂਦੀਆਂ ਕਿ ਚਾਈਂ ਚਾਈਂ ਵਿਚਾਰੀ ਦੀ ਸੇਵਾ ਕਰਾਂਗੇ। ਪਤਾ ਥੋੜੀ ਸੀ ਮੇਰੇ ਨਾਲ ਇਹ ਹੋ ਜਾਣਾ। ਮੈਂ ਤੇ ਇੰਨੀ ਖੁਸ਼ੀ 'ਚ ਪਾਗਲ ਹੋਈ ਪਈ ਸੀ ਕਿ ਹੁਣ ਆਣਗੇ, ਉਹਨਾਂ ਦੀ ਸੇਵਾ ਕਰਾਂਗੀ। ਹਾਏ ਹਾਏ, ਕੀ ਦੱਸਾਂ ਦੀਦੀ, ਦੀਦੀ ਇੱਕ ਕੰਮ ਹੀ ਕਰ ਦੋ, ਤੇ ਸਵੇਰ ਦਾ ਮੇਰਾ ਮੂੰਹ ਦੇਖੀ ਜਾਂਦੇ ਪਏ ਆ, ਕਦੋਂ ਮੈਂ ਠੀਕ ਹੋਵਾਂ ਤੇ ਇਹਨਾਂ ਨੂੰ ਰੋਟੀ ਬਣਾ ਕੇ ਦੇਵਾਂ। ਮੇਰੇ ਸਰੀਰ 'ਚ ਇੰਨੀ ਜਾਨ ਨਹੀਂ ਮੈਂ ਰੋਟੀ ਬਣਾ ਦੇਵਾਂ। ਦੀਦੀ, ਇੱਕ ਕੰਮ ਕਰੋ, ਫਰਿੱਜ 'ਚ ਸਾਰੀਆਂ ਸਬਜ਼ੀਆਂ ਪਈਆਂ, ਪਨੀਰ ਪਨੂਰ ਲਿਆਂਦਾ ਤੁਹਾਡੇ ਲਈ। ਤੁਸੀਂ ਏਦਾਂ ਕਰੋ, ਥੋੜਾ ਬਣਾ ਲਓ, ਮੈਨੂੰ ਵੀ ਥੋੜਾ ਦੇ ਦਿਓ। ਵਿਚਾਰਿਆਂ ਨੂੰ ਭੁੱਖ ਲੱਗੀ ਸਵੇਰ ਦੀ, ਉਹ ਵੀ ਥੋੜਾ ਕੁਝ ਖਾ ਲੈਣਗੇ, ਨਾਲੇ ਤੁਸੀਂ ਵੀ ਖਾ ਲਿਓ, ਤੁਹਾਡੇ ਬੱਚੇ ਵੀ ਖਾ ਲੈਣਗੇ ਨਾਲ ਹੀ। ਮੇਰੇ ਕੋ ਦੀਦੀ ਜੇ ਕਹੋ ਤੇ ਮੇਰੇ ਕੋ ਤੇ ਉੱਠਿਆ ਨਹੀਂ ਜੇ ਜਾਂਦਾ।
ਤੁਸੀਂ ਇਦਾਂ ਕਰੋ, ਤੁਸੀਂ ਨਾਲੇ ਬਣਾ ਦਿਓ, ਉਹਨਾਂ ਨੂੰ ਵੀ ਖਵਾ ਦਿਓ, ਵਿਚਾਰੇ ਭੁੱਖੇ ਸਵੇਰ ਦੇ। ਮੈਂ ਕੀ ਦੱਸਾਂ, ਮੇਰੇ ਕੋਲ ਨਹੀਂ ਉੱਠਿਆ ਜਾਂਦਾ। ਇੰਨਾ ਕੰਮ ਕਰ ਦਿਓ, ਦੋ ਕੁ ਫੁਲਕੇ ਮੇਰੇ ਵੀ ਲਾ ਦਿਓ। ਮੈਂ ਕਿਹੜਾ ਜ਼ਿਆਦਾ ਰੋਟੀ ਖਾਣੀ, ਕੁਛ ਖਾਣਾ ਪੀਣਾ, ਨਾਲ ਦਹੀਂ, ਰਾਇਤਾ, ਬੂੰਦੀਆਂ ਵਾਲਾ ਕੋਈ ਵੀ ਪਾ ਲਿਓ, ਘੀਏ ਦਾ ਪਾ ਲਓ, ਜਿਹੜਾ ਵੀ ਦਿਲ ਕਰਦਾ ਖਾਣਾ ਉਹ ਬਣਾ ਲਓ। ਮੈਨੂੰ ਪਨੀਰ ਦੀ ਥੋੜੀ ਜਿਹੀ ਸਬਜ਼ੀ ਦੇ ਦਿਓ, ਸਲਾਦ ਦੇ ਦਿਓ। ਮੈਂ ਤੁਹਾਡੇ ਸਾਹਮਣੇ ਕੁਛ ਜ਼ਿਆਦਾ ਖਾਂਦੀ ਨਹੀਂ। ਇੰਨਾ ਕੁ ਕਰ ਦਿਓ ਦੀਦੀ, ਕੀ ਕਰਾਂ, ਉੱਠਣ ਜੋਗੀ ਹੁੰਦੀ ਤੇ ਮੈਂ ਤੁਹਾਨੂੰ ਪਤਾ ਭੱਜ ਭੱਜ ਕੰਮ ਕਰ ਲੈਣੇ ਸੀ। ਸਰੀਰ ਜਵਾਬ ਦੇ ਗਿਆ। ਆਹ ਦੇਖੋ, ਦਵਾਈਆਂ ਰੱਖੀਆਂ ਹੋਈਆਂ ਕੋਲ। ਕੀ ਕਰਾਂ, ਡਾਕਟਰਾਂ ਨੇ ਵੀ ਦਵਾਈਆਂ ਦੇ ਦੇ ਸਰੀਰ ਦਾ ਬੁਰਾ ਹਾਲ ਕਰ ਛੱਡਿਆ। ਨਾ ਆਰਾਮ ਲੱਗਦਾ ਨਾ ਕੱਖ, ਲੱਤਾਂ 'ਚ ਜਾਨ ਨਹੀਂ ਰਹਿ ਗਈ ਕਿ ਖਲੋ ਕੇ 2 ਮਿੰਟ ਕੰਮ ਹੀ ਕਰ ਲਾਂ ਰਸੋਈ 'ਚ। ਚਲੋ ਦੀਦੀ, ਕਰ ਦੋ, ਥੋੜਾ ਜਿਹਾ ਕਰ ਦੋ, ਕੋਈ ਨਹੀਂ। ਚੰਗਾ ਭਾਬੀ, ਚਲਦੀ ਆ। ਇਹਨਾਂ ਨੇ ਮੈਨੂੰ ਕਿਹਾ ਸੀ ਕਿ ਜਲਦੀ ਆ ਜੀ ਟਾਈਮ ਨਾਲ ਘਰ। ਚਲੋ ਜੇ ਮੇਰੇ ਕੋਲ ਟਾਈਮ ਹੁੰਦਾ ਨਾ, ਮੈਂ ਪੱਕਾ ਕੰਮ ਕਰਕੇ ਜਾਣਾ ਸੀ। ਇਹੋ ਜਿਹੀ ਕੋਈ ਗੱਲ ਨਹੀਂ ਭਾਬੀ। ਚਲੋ ਠੀਕ ਹੈ, ਮੈਂ ਆਨੀ ਆ, ਫੇਰ ਕਿਸੇ ਦਿਨ ਮਿਲ ਲਾਂਗੇ, ਕੋਈ ਨਹੀਂ। ਚਲੋ ਠੀਕ ਹੈ, ਤੁਸੀਂ ਠੀਕ ਹੋਵੋ। ਚੰਗਾ ਭਾਬੀ, ਚੰਗਾ ਚੰਗਾ।